ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਮੂਲੀ ਅਤੇ ਮੇਥੇ ਵਾਲੇ ਪਰੌਂਠੇ। ਪਹਿਲਾਂ ਮੈਂਨੇ ਮੂਲੀਆਂ ਗ੍ਰਾਈਂਡ ਕਰੀਆਂ, ਫਿਰ ਹਰੀਆਂ ਮਿਰਚਾਂ ਕੱਟੀਆਂ, ਫਿਰ ਇਹਦੇ 'ਚ ਮੇਥੇ ਕੱਟੇ। ਹੁਣ ਇਹਦੇ 'ਚ ਨੂਣ ਮਿਰਚ ਰਲਾ ਰਹੀ ਹਾਂ ਮੈਂ। ਆ ਜਾਓ ਜਿਹਨੇ ਜਿਹਨੇ ਪਰੌਂਠੇ ਖਾਣੇ ਨੇ ਮੂਲੀ ਵਾਲੇ। ਨਾਲੇ ਦੇਖੋ ਸਪੰਜੀ ਰਸਗੁੱਲੇ ਖਾ ਲਓ, ਆਜੋ। ਚਾਹ ਬਣੀ ਪਈ ਹੈ ਨਾਲ। ਲਓ ਜੀ, ਆਪਾਂ ਥੋੜਾ ਜਿਹਾ ਹੁਣ ਇਹਦੇ 'ਚ ਜੀਰਾ ਵੀ ਪਾ ਲਾਣੇ ਆ। ਜੀਰੇ ਨਾਲ ਵਧੀਆ ਟੇਸਟ ਬਣ ਜੂਗਾ। ਹਜੇ ਤਵਾ ਗਰਮ ਨਹੀਂ ਹੋਇਆ ਹੈਗਾ, ਥੋੜਾ ਜਿਹਾ ਗਰਮ ਹੋ ਲੈਣ ਦੋ। ਦੇਖੋ ਜੀ, ਮੂਲੀਆਂ ਦੇ ਵਿੱਚ ਲੂਣ ਮਿਰਚ ਰਲਾਤਾ। ਹੁਣ ਇਹ ਨਾ ਕਿਹੋ ਵੀ ਇੰਨਾ ਜ਼ਿਆਦਾ, ਕਿਉਂਕਿ ਅਸੀਂ ਲੂਣ ਮਿਰਚ ਜ਼ਿਆਦਾ ਤੇਜ਼ ਖਾਂਦੇ ਆਂਗੇ। ਥੋੜਾ ਜਿਹਾ ਜੀਰਾ ਪਾ ਲਾਂਗੇ ਆ, ਜੀਰੇ ਦੇ ਨਾਲ ਵਧੀਆ ਟੇਸਟ ਬਣੂਗਾ। ਲਓ ਜੀ, ਆਪਾਂ ਜੀਰੇ ਨੂੰ ਗ੍ਰਾਈਂਡ ਕਰਤਾ ਤਵੇ ਦੇ ਉੱਪਰ, ਭੁੰਨ ਕੇ ਚਕਲੇ ਵੇਲਣੇ ਨਾਲ ਗ੍ਰਾਈਂਡ ਕਰਤਾ। ਹੁਣ ਇਹਦੇ ਚ ਰਲਾ ਦਾਂਗੇ ਤੇ ਹੁਣ ਬਣਨਗੇ ਟੇਸਟੀ ਟੇਸਟੀ ਪਰਾਂਠੇ।